ਸਭ ਤੋਂ ਪਹਿਲਾਂ ਪੰਜਾਬ ਪੁਲਿਸ ਦਾ ਬਹੁਤ ਬਹੁਤ ਧੰਨਵਾਦ, ਖਾਸ ਕਰਕੇ ਸਾਡੇ ਮਾਣਯੋਗ ਡੀਐਸਪੀ ਸਾਹਿਬ ਔਰ ਸਾਡੇ ਐਸਐਚਓ ਸਾਹਿਬ ਸਚਿਨ ਕੰਬੋਜ ਜੀ, ਕਿ ਜਿਨ੍ਹਾਂ ਨੇ ਮੇਰੇ ਮੇਰੀ ਉਮਰ ਚਾਲੀ ਸਾਲ ਹੈ, ਪਰ ਮੈਂ ਅੱਜ ਤੱਕ ਨਾ ਇਹੋ ਜਿਹੀ ਜੀ ਵਾਰਦਾਤਾਂ ਤਾਂ ਬਹੁਤ ਜਲਾਲਾਬਾਦ 'ਚ ਹੋਈਆਂ ਹੋਈਆਂ, ਪਰ ਇਹਦੀ ਡੂੰਘਾਈ ਵਿੱਚ ਜਾ ਕੇ ਪੁਲਿਸ ਜੇ ਕੋਈ ਕੰਮ ਕਰਦੇ ਤਾਂ ਮੈਂ ਪਹਿਲੀ ਵਾਰ ਦੇਖਿਆ। ਸਚਿਨ ਕੰਬੋਜ ਜੀ ਨੇ ਦਿਨ ਰਾਤ ਮਿਹਨਤ ਕਰਕੇ ਇਸ ਚੋਰੀ ਦੀ ਜੋ ਰਿਕਵਰੀ ਕੀਤੀ ਹੈ, ਮੈਂ ਆਦੇ ਵਪਾਰ ਮੰਡਲ ਔਰ ਮੋਬਾਈਲ ਯੂਨੀਅਨ ਵੱਲੋਂ ਖਾਸ ਕਰਕੇ ਇਹਨਾਂ ਦਾ ਧੰਨਵਾਦ ਕਰਨਾ ਔਰ ਸਾਰੇ ਜਲਾਲਾਬਾਦ ਦੇ ਸਾਰੀਆਂ ਜਥੇਬੰਦੀਆਂ ਦਾ ਵੀ ਧੰਨਵਾਦ ਕਰਨਾ ਕਿ ਜਿਨ੍ਹਾਂ ਨੇ ਸਾਡਾ ਸਾਥ ਦਿੱਤਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਐਸਐਚਓ ਸਾਹਿਬ, ਡਿਪਟੀ ਸਾਹਿਬ ਨੇ ਪਹਿਲੇ ਦਿਨ ਤੋਂ ਹੀ ਜਿਹੜਾ ਸਾਡਾ ਬਹੁਤ ਸਾਥ ਦਿੱਤਾ ਇਸ ਚੋਰੀ ਦੇ ਵਿੱਚ, ਤੇ ਜਿਹੜਾ ਕਿ ਅਸੀਂ ਸਾਰੇ ਸ਼ਹਿਰ ਵਾਸੀ ਜਥੇਬੰਦੀਆਂ, ਸਮਾਜਿਕ ਜਥੇਬੰਦੀਆਂ, ਰਾਜਨੀਤਿਕ ਜਥੇਬੰਦੀਆਂ, ਧਾਰਮਿਕ ਸ਼ਖਸੀਅਤਾਂ, ਸਾਰਿਆਂ ਨੇ ਸਾਡਾ ਪੂਰਾ ਸਾਥ ਦਿੱਤਾ। ਸੋ ਸਭ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਕਿ ਜਿਹੜਾ ਅਸੀਂ ਇਹ ਜਿੱਤ ਪ੍ਰਾਪਤ ਕੀਤੀ ਹੈ। ਮੈਂ ਸਮਝਦਾ ਜਿੱਤ ਸੀ, ਬੜੀ ਵੱਡਾ ਸੰਘਰਸ਼ ਵੀ ਸੀ, ਤਾਂ ਸਾਰਿਆਂ ਨੇ ਤੁਹਾਡੇ ਸਾਥ ਨਾਲ ਹੋਇਆ। ਤੇ ਅੱਗੇ ਤੋਂ ਅਸੀਂ ਇਹ ਬੇਨਤੀ ਕਰਾਂਗੇ ਸ਼ਹਿਰ ਵਾਸੀਆਂ ਨੂੰ ਕਿ ਸਾਡੀ ਪੂਰੀ ਟੀਮ ਸਾਰਿਆਂ ਦੇ ਨਾਲ ਹੈ, ਕਦੇ ਵੀ ਕਿਸੇ ਨੂੰ ਲੋੜ ਪੈਂਦੀ ਏ ਤਾਂ ਅਸੀਂ ਸਾਰੇ ਰਲ ਮਿਲ ਕੇ ਆਪਾਂ ਇਸੇ ਤਰ੍ਹਾਂ ਸਾਰੇ ਸਾਥ ਦੇਵਾਂਗੇ ਤੇ ਸਾਰੇ ਕੰਮ ਆਪਣੇ ਹੱਲ ਹੋਣਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੇਰੇ ਵੱਲੋਂ ਇਸ ਇਹਨਾਂ ਦਾ ਬਹੁਤ ਜ਼ਿਆਦਾ ਸ਼ੁਕਰਾਨਾ ਕਰਨਾ ਕਿ ਇਹਨਾਂ ਨੇ ਜਿਹੜਾ ਮੈਨੂੰ ਇੰਨਾ ਸਨਮਾਨ ਦਿੱਤਾ ਹੈ। ਅੱਜ ਮੈਨੂੰ ਇਹਨਾਂ ਨੇ ਕੱਲ੍ਹ ਤੋਂ ਪਰਸੋਂ ਤੇ ਜਦੋਂ ਦਾ ਇਹਨਾਂ ਰਿਕਵਰੀ ਹੋਈ ਹੈ, ਇਹਨਾਂ ਨੇ ਮੇਰਾ ਬਹੁਤ ਸਾਥ ਦਿੱਤਾ ਨਾਲ। ਇਹ ਮੈਂ ਜਿੱਥੇ ਵੀ ਮੈਨੂੰ ਇਹਨਾਂ ਦੀ ਲੋੜ ਹੁੰਦੀ ਸੀ, ਹਮੇਸ਼ਾ ਮੇਰੇ ਨਾਲ ਖੜੇ ਸੀ। ਮੈਂ ਜਦੋਂ ਵੀ ਕੋਈ ਜਦੋਂ ਵੀ ਇਹਨਾਂ ਨੂੰ ਕਾਲ ਕਰਨੀ ਆ ਕਿ ਮੈਨੂੰ ਆਹ ਚੀਜ਼ ਦੀ ਜ਼ਰੂਰਤ ਆ, ਇਹਨਾਂ ਨੇ ਨਾਲ ਦੀ ਨਾਲ ਉੱਥੇ ਹਾਜ਼ਰ ਹੁੰਦੇ ਸੀ। ਤੇ ਮੇਰੇ ਵੱਲੋਂ ਵੀ ਕਾਫੀ ਸਾਡੀ ਟੀਮ ਵੱਲੋਂ ਜਿਹੜੀ ਟੀਮ ਕੀਤੀ ਗਈ ਆ, ਆਪਣਾ ਮਿਹਨਤ ਕੀਤੀ ਗਈ, ਜਿਹਦੇ ਸਦਕਾ ਇਹ ਜਿਹੜੀ ਆ ਚੋਰੀ ਮਿਲ ਗਈ ਆ ਤੇ ਆਪਾਂ ਨੂੰ ਰਿਕਵਰੀ ਵੀ ਹੋ ਗਈ ਆ। ਤੇ ਮੈਂ ਇਹਨਾਂ ਦਾ ਬਹੁਤ ਸ਼ੁਕਰੀਆ ਅਦਾ ਕਰਨਾ, ਇਹਨਾਂ ਨੇ ਜਿਹੜਾ ਮੈਨੂੰ ਇੰਨਾ ਮਾਣ ਸਨਮਾਨ ਦਿੱਤਾ।
ਧੰਨਵਾਦ ਜੀ। ਸਭ ਤੋਂ ਪਹਿਲਾਂ ਪੰਜਾਬ ਪੁਲਿਸ ਦਾ ਬਹੁਤ ਬਹੁਤ ਧੰਨਵਾਦ, ਖਾਸ ਕਰਕੇ ਸਾਡੇ ਮਾਣਯੋਗ ਡੀਐਸਪੀ ਸਾਹਿਬ ਔਰ ਸਾਡੇ ਐਸਐਚਓ ਸਾਹਿਬ ਸਚਿਨ ਕੰਬੋਜ ਜੀ, ਕਿ ਜਿਨ੍ਹਾਂ ਨੇ ਮੇਰੇ ਮੇਰੀ ਉਮਰ ਚਾਲੀ ਸਾਲ ਹੈ, ਪਰ ਮੈਂ ਅੱਜ ਤੱਕ ਨਾ ਇਹੋ ਜਿਹੀ ਜੀ ਵਾਰਦਾਤਾਂ ਤਾਂ ਬਹੁਤ ਜਲਾਲਾਬਾਦ 'ਚ ਹੋਈਆਂ ਹੋਈਆਂ, ਪਰ ਇਹਦੀ ਡੂੰਘਾਈ ਵਿੱਚ ਜਾ ਕੇ ਪੁਲਿਸ ਜੇ ਕੋਈ ਕੰਮ ਕਰਦੇ ਤਾਂ ਮੈਂ ਪਹਿਲੀ ਵਾਰ ਦੇਖਿਆ। ਸਚਿਨ ਕੰਬੋਜ ਜੀ ਨੇ ਦਿਨ ਰਾਤ ਮਿਹਨਤ ਕਰਕੇ ਇਸ ਚੋਰੀ ਦੀ ਜੋ ਰਿਕਵਰੀ ਕੀਤੀ ਹੈ, ਮੈਂ ਆਦੇ ਵਪਾਰ ਮੰਡਲ ਔਰ ਮੋਬਾਈਲ ਯੂਨੀਅਨ ਵੱਲੋਂ ਖਾਸ ਕਰਕੇ ਇਹਨਾਂ ਦਾ ਧੰਨਵਾਦ ਕਰਨਾ ਔਰ ਸਾਰੇ ਜਲਾਲਾਬਾਦ ਦੇ ਸਾਰੀਆਂ ਜਥੇਬੰਦੀਆਂ ਦਾ ਵੀ ਧੰਨਵਾਦ ਕਰਨਾ ਕਿ ਜਿਨ੍ਹਾਂ ਨੇ ਸਾਡਾ ਸਾਥ ਦਿੱਤਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਡੇ ਐਸਐਚਓ ਸਾਹਿਬ, ਡਿਪਟੀ ਸਾਹਿਬ ਨੇ ਪਹਿਲੇ ਦਿਨ ਤੋਂ ਹੀ ਜਿਹੜਾ ਸਾਡਾ ਬਹੁਤ ਸਾਥ ਦਿੱਤਾ ਇਸ ਚੋਰੀ ਦੇ ਵਿੱਚ, ਤੇ ਜਿਹੜਾ ਕਿ ਅਸੀਂ ਸਾਰੇ ਸ਼ਹਿਰ ਵਾਸੀ ਜਥੇਬੰਦੀਆਂ, ਸਮਾਜਿਕ ਜਥੇਬੰਦੀਆਂ, ਰਾਜਨੀਤਿਕ ਜਥੇਬੰਦੀਆਂ, ਧਾਰਮਿਕ ਸ਼ਖਸੀਅਤਾਂ, ਸਾਰਿਆਂ ਨੇ ਸਾਡਾ ਪੂਰਾ ਸਾਥ ਦਿੱਤਾ। ਸੋ ਸਭ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਕਿ ਜਿਹੜਾ ਅਸੀਂ ਇਹ ਜਿੱਤ ਪ੍ਰਾਪਤ ਕੀਤੀ ਹੈ। ਮੈਂ ਸਮਝਦਾ ਜਿੱਤ ਹੀ ਸੀ, ਬੜੀ ਵੱਡਾ ਸੰਘਰਸ਼ ਵੀ ਸੀ, ਤਾਂ ਸਾਰਿਆਂ ਨੇ ਤੁਹਾਡੇ ਸਾਥ ਨਾਲ ਹੋਇਆ ਹੈ। ਤੇ ਅੱਗੇ ਤੋਂ ਅਸੀਂ ਇਹ ਬੇਨਤੀ ਕਰਾਂਗੇ ਸ਼ਹਿਰ ਵਾਸੀਆਂ ਨੂੰ ਕਿ ਸਾਡੀ ਪੂਰੀ ਟੀਮ ਸਾਰਿਆਂ ਦੇ ਨਾਲ ਹੈ, ਕਦੇ ਵੀ ਕਿਸੇ ਨੂੰ ਲੋੜ ਪੈਂਦੀ ਹੈ ਤਾਂ ਅਸੀਂ ਸਾਰੇ ਰਲ ਮਿਲ ਕੇ ਆਪਾਂ ਇਸੇ ਤਰ੍ਹਾਂ ਸਾਰੇ ਸਾਥ ਦੇਵਾਂਗੇ ਤੇ ਸਾਰੇ ਕੰਮ ਆਪਣੇ ਹੱਲ ਹੋਣਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੇਰੇ ਵੱਲੋਂ ਇਸ ਇਹਨਾਂ ਦਾ ਬਹੁਤ ਜ਼ਿਆਦਾ ਸ਼ੁਕਰੀਆਨਾ ਕਰਨਾ ਕਿ ਇਹਨਾਂ ਨੇ ਜਿਹੜਾ ਮੈਨੂੰ ਇੰਨਾ ਸਨਮਾਨ ਦਿੱਤਾ ਹੈ। ਅੱਜ ਮੈਨੂੰ ਇਹਨਾਂ ਨੇ ਕੱਲ੍ਹ ਤੋਂ ਪਰਸੋਂ ਤੇ ਜਦੋਂ ਦਾ ਇਹਨਾਂ ਰਿਕਵਰੀ ਹੋਈ ਹੈ, ਇਹਨਾਂ ਨੇ ਮੇਰਾ ਬਹੁਤ ਸਾਥ ਦਿੱਤਾ ਨਾਲ। ਇਹ ਮੈਂ ਜਿੱਥੇ ਵੀ ਮੈਨੂੰ ਇਹਨਾਂ ਦੀ ਲੋੜ ਹੁੰਦੀ ਸੀ, ਹਮੇਸ਼ਾ ਮੇਰੇ ਨਾਲ ਖੜੇ ਸੀ। ਮੈਂ ਜਦੋਂ ਵੀ ਕੋਈ ਅਹ ਜਦੋਂ ਵੀ ਇਹਨਾਂ ਨੂੰ ਕਾਲ ਕਰਨੀ ਆ ਕਿ ਮੈਨੂੰ ਆਹ ਚੀਜ਼ ਦੀ ਜ਼ਰੂਰਤ ਆ, ਇਹਨਾਂ ਨੇ ਨਾਲ ਦੀ ਨਾਲ ਉੱਥੇ ਹਾਜ਼ਰ ਹੁੰਦੇ ਸੀ। ਤੇ ਮੇਰੇ ਵੱਲੋਂ ਵੀ ਕਾਫੀ ਸਾਡੀ ਟੀਮ ਵੱਲੋਂ ਜਿਹੜੀ ਟੀਮ ਅਮ, ਕੀਤੀ ਗਈ ਆ, ਆਪਣਾ ਮਿਹਨਤ ਕੀਤੀ ਗਈ, ਜਿਹਦੇ ਸਦਕਾ ਇਹ ਜਿਹੜੀ ਆ ਚੋਰੀ ਮਿਲ ਗਈ ਆ ਤੇ ਆਪਾਂ ਨੂੰ ਰਿਕਵਰੀ ਵੀ ਹੋ ਗਈ ਆ। ਤੇ ਮੈਂ ਇਹਨਾਂ ਦਾ ਬਹੁਤ ਸ਼ੁਕਰੀਆ ਅਦਾ ਕਰਨਾ, ਇਹਨਾਂ ਨੇ ਜਿਹੜਾ ਮੈਨੂੰ ਇੰਨਾ ਮਾਣ ਸਨਮਾਨ ਦਿੱਤਾ।
ਧੰਨਵਾਦ ਜੀ।